ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! देश की नेता कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਦਾ ਜ਼ਿਆਦਾ ਨੁਕਸਾਨ ਹੈ ਜੀ। ਹਾਂਜੀ।
ਜਿਹੜੇ ਫਟ ਗਏ ਆ?
ਹਾਂਜੀ, ਕਿਸੇ ਦਾ ਥੋੜਾ, ਕਿਸੇ ਦਾ ਬੜਾ, ਛੱਤਾਂ ਵੀ ਡਿੱਗੀਆਂ ਹੋਈਆਂ, ਬਹੁਤ ਵਾਹਵਾ ਨੁਕਸਾਨ ਹੋਇਆ ਜੀ। ਹਾਂਜੀ ਸਰ।
ਅੱਛਾ, ਠੀਕ ਹੈ। ਤੁਹਾਡੇ ਵਿਧਾਨ ਸਭਾ ਹੈਗੀ ਆ ਸਰਦੂਲਗੜ੍ਹ। ਸਰਦੂਲਗੜ੍ਹ ਕਿੰਨਾ ਕੁ ਨੁਕਸਾਨ ਹੋਇਆ?
30% ਦੇ ਲਗਭਗ ਸੀਗੇ।
30% ਠੀਕ ਹੈ।
ਇਹ ਸਾਡਾ ਪਿੰਡ ਮਾਖਾ ਹੈ ਜੀ। ਮਾਖੇ ਦੇ ਵਿੱਚ ਵੀ, ਨੰਗਲ ਕਲਾਂ ਦੇ ਵਿੱਚ ਵੀ ਜੀ, ਘੱਟੋ ਘੱਟ ਇੱਕ ਪਿੰਡ ਦੇ ਵਿੱਚ 50-50, 60-60 ਘਰ ਪਾਟ ਗਏ।
50-50, 60-60 ਘਰ ਐਵਰੇਜ ਪੜ ਜਾਂਦਾ। ਕਿੰਨਾ ਕੁ ਨੁਕਸਾਨ ਹੋਇਆ?
ਦੋ ਮਕਾਨਾਂ ਦੀਆਂ ਛੱਤਾਂ ਹੀ ਡਿੱਗੀਆਂ ਜੀ, 50% ਤੋਂ ਲਗਭਗ ਸਾਰੀ ਖਤਮ ਹੋ ਗਈ। ਛਾਂ ਪਾਟ ਗਈ ਪਾਣੀ ਦੇ ਕਾਰਨ।
ਹੋ ਗਈ।
ਹਾਜ਼ਰੀ ਕਰ ਲਈ। ਸਾਡੀ ਜ਼ਿਲ੍ਹਾ ਪਾਰਟੀ ਦਾ ਸਰ ਸਾਰੇ ਹਾਜ਼ਰ ਆ ਤੇ ਇੱਕ ਕੈਸ਼ੀਅਰ, ਉਹ ਵੀ ਪੂਰਾ ਸਰਗਰਮ ਆ।
ਦਾ ਜ਼ਿਆਦਾ ਨੁਕਸਾਨ ਹੈ ਜੀ। ਹਾਂਜੀ।
ਜਿਹੜੇ ਫਟ ਗਏ ਆ?
ਹਾਂਜੀ, ਕਿਸੇ ਦਾ ਥੋੜਾ, ਕਿਸੇ ਦਾ ਬੜਾ, ਛੱਤਾਂ ਵੀ ਡਿੱਗੀਆਂ ਹੋਈਆਂ, ਬਹੁਤ ਵਾਹਵਾ।